ਸੋ ਚੈਨਲ India Crime News ਦੇਖਦੇ ਸਾਰੇ ਦਰਸ਼ਕਾਂ ਦਾ ਅਸੀਂ ਕਰਦੇ ਹਾਂ ਜੀ ਧੰਨਵਾਦ। ਕੱਲ ਤੁਹਾਨੂੰ ਲੈ ਗਏ ਅਸੀਂ ਕੋਰੀਡੋਰ ਡੇਰਾ ਬਾਬਾ ਨਾਨਕ ਤੇ ਅੱਜ ਅਸੀਂ ਆਏ ਹਾਂ ਸ੍ਰੀ ਹਰਗੋਬਿੰਦਪੁਰ ਪੁਲ ਦੇ ਉੱਤੇ, ਜਿੱਥੇ ਕਿ ਪਾਣੀ ਦੀ ਮਾਰ ਹੇਠ ਆਏ ਹੋਏ ਕਿਸਾਨ ਔਰ ਇੱਥੋਂ ਦਾ ਜਿੰਨਾ ਵਾਤਾਵਰਨ ਆ, ਪੱਠੇ ਮ- ਜਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ, ਕਿਸਾਨਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰ ਡੁੱਬ ਗਏ ਨੇ, ਕੋਠੀਆਂ ਜਿਹੜੀਆਂ ਸਾਰੀਆਂ ਪਾਣੀ ਦੇ ਨਾਲ ਪੂਰੀਆਂ ਭਰੀਆਂ ਹੋਈਆਂ, ਲੋਕ ਜਿਹੜੇ ਨੇ ਰੋਡ ਤੇ ਆ ਕੇ ਤੰਬੂ ਦੇ ਵਿੱਚ ਅ, ਬਹਿਣਾ ਦੇ ਮਜਬੂਰ ਹੋਏ ਨੇ। ਪਰ ਸਾਡੇ ਨਾਲ ਅੱਜ ਹੁਸ਼ਿਆਰਪੁਰ ਤੋਂ ਜਿਹੜੇ ਕਿ ਹੜ੍ਹਾਂ ਦੇ ਵਿੱਚ ਅ, ਸਾਰੇ ਦੀ ਮਦਦ ਕਰਦੇ ਨੇ ਅਤੇ ਤੁਸੀਂ ਦੇਖ ਸਕਦੇ ਹੋ ਆ ਵੀਡੀਓ ਰਾਹੀਂ ਤੇ ਮਦਦ ਕਰ ਰਹੇ ਆ। ਆਓ ਵੀਰ ਜੀ, ਆਪਾਂ ਗੱਲ ਕਰਦੇ ਆ। ਆ ਵੀਰ ਜੀ, ਤੁਸੀਂ ਕਿੱਥੋਂ ਪਹੁੰਚੇ ਹੋ ਤੇ ਦੱਸੋ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ, ਅਸੀਂ ਹੁਸ਼ਿਆਰਪੁਰ ਤੋਂ ਆਏ ਹਾਂ ਜੀ। ਸਾਡੀ ਹੈਗੀ ਪੰਜਾਬ ਹੋਮਗਾਰਡ ਤੇ ਸਿਵਲ ਡਿਫੈਂਸ ਦੀ ਟੀਮ। ਤੇ ਅਸੀਂ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਆਹ ਦਿਨਾਂ ਦੇ ਵਿੱਚ ਹਰ ਸਾਲ ਹੜ੍ਹ ਤੇ ਹੜ੍ਹ ਆਉਂਦੇ ਆ, ਚੋਆਂ ਦੇ ਵਿੱਚ, ਨਹਿਰਾਂ ਦੇ ਵਿੱਚ, ਦਰਿਆ ਵਿੱਚ ਪਾਣੀ ਦਾ ਲੈਵਲ ਵੱਧ ਜਾਂਦਾ ਆ ਤੇ ਜੇ ਹੋ ਸਕਦਾ ਜਿਹੜੇ ਲਾ- ਲਾਗੇ ਲਾਗੇ ਦੇ ਪਿੰਡ ਆ, ਇਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈਂਦਾ ਆ। ਤੇ ਉਸ ਨੁਕਸਾਨ ਨੂੰ ਦੇਖਦੇ ਹੋਏ ਸਾਡੀ ਜਿਹੜੀ ਰੈਸਕਿਊ ਟੀਮ ਬਣਾਈ ਗਈ ਆ ਤਾਂ ਜੋ ਆਲੇ ਦੁਆਲੇ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਵੜਦਾ ਹੈ ਜਾਂ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਵੇ ਤੇ ਰਹਿਣ ਲਈ ਮਤਲਬ ਲੋਕੀ ਆਲੇ ਦੁਆਲੇ ਜਿਹਨਾਂ ਨੂੰ ਲੋੜਵੰਦ ਸਮਾਨ ਆ ਉਹ ਦਿੱਤਾ ਜਾਵੇ। ਇਸ ਕਰਕੇ ਸਾਡੀ ਟੀਮ ਜਿਹੜੀ ਹੈ ਨੌ ਪਰ ਨੌ ਤਿਆਰ ਬੈਠੀ ਹੈ ਜੀ।
ਅੱਛਾ, ਹੁਣ ਤੱਕ ਤੁਸੀਂ ਮਤਲਬ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਵਿਚਰੇ ਹੋ ਅਲੱਗ-ਅਲੱਗ?
ਅਸੀਂ ਤਕਰੀਬਨ ਜਾ ਕੇ ਆਏ ਆ ਜੀ ਆਹ ਅਬਦੁੱਲਾਪੁਰ, ਹਾਂਜੀ, ਇਬਰਾਹਿਮਪੁਰ ਤੇ ਆ ਫਤਿਹਫੁੱਲਾ ਕਿਹੜਾ ਪਿੰਡ ਆ, ਉੱਥੇ ਜਾ ਕੇ ਆਏ ਆ ਜੀ। ਬਾਕੀ ਹੁਣ ਇਹਨੂੰ ਹੜ੍ਹ ਨੂੰ ਦੇਖਦੇ ਹੋਏ ਆਪਾਂ ਇੱਥੇ ਬੈਠੇ ਆ ਜੀ। ਆ ਸਾਡੇ ਨਾਲ ਸਿਵਲ ਡਿਫੈਂਸ ਦੇ ਸਾਡੇ ਚੀਫ ਵਾਰਡਨ ਜੀ।
ਸਾਡੇ ਅਫਸਰਾਂ ਨਾਲ ਗੱਲ ਸਾਡੀ ਹੋਈ ਆ। ਕੋਈ ਬੰਦ ਕਰ ਦੇ ਮਾੜੀ।
ਹਾਂਜੀ ਸਰ, ਅ, ਅੱਜ ਦੱਸਿਓ ਮਾੜਾ ਜਿਹਾ ਵੀ ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ, ਕੀ ਮੁਸ਼ਕਲ ਆਈ ਜੇ ਇੱਥੋਂ ਦੀ?
ਇੱਦਾਂ ਜੀ, ਜਿਹੜਾ ਹੜ੍ਹ ਦਾ ਮਾਹੌਲ ਬਣਿਆ ਹੋਇਆ ਸਾਰੇ ਪੰਜਾਬ ਦੇ ਵਿੱਚ, ਜਿਹੜਾ ਜੀ ਉੱਪਰ ਪਹਾੜਾਂ ਦੇ ਵਿੱਚ ਵੀ ਕਾਫੀ ਮੀਂਹ ਪੈਣ ਕਰਕੇ ਜਿਹੜਾ ਅਹ, ਜਿਹੜਾ ਦਰਿਆ ਤੋਂ ਬਾਹਰ ਜਿਹੜਾ ਪਾਣੀ ਕਾਫੀ ਜ਼ਿਆਦਾ ਮਾਤਰਾ 'ਚ ਆਇਆ ਹੋਇਆ, ਉਹਦੇ ਕਰਕੇ ਜਿਹੜਾ ਕੁਛ ਜਗ੍ਹਾ ਬੰਨ੍ਹ ਨੂੰ ਖੁਰਾ ਲੱਗਾ ਸੀ, ਉਹਦੀ ਰਿਪੇਅਰ ਵਾਸਤੇ ਇੱਕ ਤਾਂ ਇੱਥੇ ਕੰਮ ਚੱਲ ਰਿਹਾ ਜੀ। ਜਿਹੜਾ ਸਾਡਾ ਹਾਈਟੈਕ ਨਾਕਾ ਬਿਆਸ ਦਾ ਪੁਲ ਜਿਹੜਾ ਹੈਗਾ ਜੀ, ਸ੍ਰੀ ਹਰਗੋਬਿੰਦਪੁਰ ਵੱਲ ਨੂੰ ਰੋਡ ਜਾ ਰਿਹਾ, ਤੇ ਇੱਥੇ ਸਾਡਾ ਸਿਵਲ ਪ੍ਰਸ਼ਾਸਨ ਸਾਰਾ ਨਾਲ ਆ ਜੀ। ਅਹ ਜਿਹੜੀਆਂ ਬਾਕੀ ਐਨਜੀਓ ਜਿਹੜੀਆਂ ਹੈਗੀਆਂ ਨੇ ਜੀ, ਆ ਸਾਰੇ ਨਾਲ ਨੇ ਮੇਰੇ ਜੀ ਨੁਮਾਇੰਦੇ ਉਹਨਾਂ ਦੇ। ਤੇ ਇਹਦਾ ਬੰਨ੍ਹ ਦੀ ਰਿਪੇਅਰ ਵਾਸਤੇ ਲ- ਚੱਲ ਰਿਹਾ। ਬਾਕੀ ਜਿਹੜਾ ਲੋਕਾਂ ਨੂੰ ਜਿਹੜਾ ਅਹ ਰਾਸ਼ਨ ਵਗੈਰਾ ਜਿਹੜਾ ਹੋਰ ਹੈਗਾ, ਉਹ ਵੀ ਪੂਰਾ ਜਿਹੜਾ ਪ੍ਰੋਵਾਈਡ ਕਰਵਾਇਆ ਜਾ ਰਿਹਾ ਜੀ।
ਤਾਂ ਜਿਹੜੇ ਕਿਸਾਨ ਸਰ, ਕਿਸਾਨ ਜਿਹੜੇ ਜਿਨ੍ਹਾਂ ਦੇ ਘਰ ਡੁੱਬ ਗਏ, ਉਹਨਾਂ ਵਾਸਤੇ ਕੀ ਮੁਹੱਈਆ ਕਰਾ ਦੇ?
ਅਜੇ ਤਾਂ ਅਸੀਂ ਜੀ ਜਿਹੜਾ ਮੇਨ ਜਿਹੜਾ ਆ ਬੰਦਿਆਂ ਵਾਸਤੇ ਪਲੱਸ ਪਸ਼ੂਆਂ ਵਾਸਤੇ ਜਿਹੜਾ ਚਾਰਾ ਆ, ਅਸੀਂ ਜਿਹੜੀਆਂ ਮੁੱਢਲੀਆਂ ਲੋੜਾਂ ਨੇ ਉਹਨਾਂ ਵਾਸਤੇ ਜੀ ਕਰ ਰਹੇ ਆ। ਬਾਕੀ ਜਿਹੜੀ ਗਵਰਨਮੈਂਟ ਪੱਧਰ ਤੇ ਜਿਹੜਾ ਜਿਹੜੇ ਫਸਲਾਂ ਦਾ ਮੁਆਵਜ਼ਾ ਵਗੈਰਾ, ਉਹ ਫਿਰ ਦੇ- ਦੇਖਣਗੇ ਜੀ, ਸੰਬੰਧਿਤ ਡਿਪਾਰਟਮੈਂਟ ਕਰਨਗੇ ਜੀ ਉਹਨੂੰ।
ਠੀਕ ਹੈ ਜੀ। ਤੇ ਹੋਰ ਆਪਣੇ ਆਪ ਵੀਰ ਸਾਰੇ, ਹਾਂਜੀ ਦੱਸੋ ਵੀਰ ਜੀ।
ਮੈਂ Deputy Chief Warden Civil Defence ਔਰ ਸਾਡੀ ਜੋ ਸਮੂਹ ਟੀਮ ਹੈ, ਪ੍ਰਸ਼ਾਸਨ ਜੋ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਕਮ ਕੰਟਰੋਲਰ ਸਿਵਲ ਡਿਫੈਂਸ ਨੇ ਔਰ ਸਾਡੇ ਐਡੀਸ਼ਨਲ ਕੰਟਰੋਲਰ ਪੰਜਾਬ ਹੋਮਗਾਰਡ ਦੇ ਕਮਾਂਡਰ ਸਾਹਿਬ ਰਵੇਲ ਸਰ, ਇਹਨਾਂ ਦੇ ਹਦਾਇਤਾਂ ਦੇ ਉੱਤੇ ਅਸੀਂ ਜੋ ਹੈ ਇੱਥੇ ਆਪਣੀ ਸੇਵਾ ਦੇ ਰਹੇ। ਸਿਵਲ ਸਿਵਲ ਡਿਫੈਂਸ ਵਲੰਟੀਅਰ ਸਾਡੇ ਲੱਗੇ ਹੋਏ ਨੇ। ਜੋ ਵੀ ਹੜ੍ਹ ਪੀੜਤਾਂ ਦੀ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆਂਦੀ ਹੈ, ਉਹ ਅਸੀਂ ਹਰ ਤਰ੍ਹਾਂ ਨਾਲ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਚੌਵੀ ਘੰਟੇ ਅਸੀਂ ਡਿਊਟੀ ਦੇ ਰਹੇ ਹਾਂ ਔਰ ਜੋ ਵੀ ਹੜ੍ਹ ਪੀੜਤਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਲੋੜ ਹੋਈ ਤੇ ਅਸੀਂ ਉਹਦੇ ਲਈ ਕਰਨ ਨੂੰ ਤਤਪਰ ਹਾਂ। ਸਾਡੇ ਨਾਲ ਪੰਜਾਬ ਹੋਮਗਾਰਡ ਦੀ ਟੀਮ ਜੋ ਹੈ, ਜੋ ਜੋ ਰੈਸਕਿਊ ਐਕਸਪਰਟ ਨੇ, ਉਹ ਵੀ ਟੀਮ ਸਾਡੇ ਨਾਲ ਹੈ ਤੇ ਜੋ ਸਾਡਾ ਵੀ ਅਸੀਂ ਉਹਨਾਂ ਦਾ ਹੀ ਇੱਕ ਅੰਗ ਆ ਪੰਜਾਬ ਹੋਮ ਹੋਮ ਗਾਰਡਸ ਦਾ। ਔਰ ਸਾਡੇ ਪੰਜਾਬ ਹੋਮਗਾਰਡ ਦੇ ਜਵਾਨ ਔਰ ਸਾਡੇ ਸਿਵਲ ਡਿਫੈਂਸ ਦੇ ਜੋ ਵਲੰਟੀਅਰ ਨੇ, ਵਲੰਟੀਅਰ ਡਿਊਟੀ ਦਿੰਦੇ ਨੇ, ਇਹ ਹਰ ਤਰ੍ਹਾਂ ਨਾਲ ਹਰ ਤਰ੍ਹਾਂ ਦੀ ਮਦਦ ਕਰਨ ਨੂੰ ਲੋਕਾਂ ਦੀ ਤਿਆਰ ਨੇ।